ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ 26 ਫਰਵਰੀ ਨੂੰ ਪੰਜਾਬ ਭਰ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ। ਕਿਸਾਨਾਂ ਨੇ ਟਰੈਕਟਰਾਂ ਰਾਹੀਂ ਮੁੜ ਤੋਂ ਸਰਕਾਰ ਪ੍ਰਤੀ ਰੋਸ ਜਤਾਉਣ ਦੀ ਕੋਸ਼ਿਸ਼ ਕੀਤੀ। ਕਿਸਾਨਾਂ ਨੇ ਟਰੈਕਟਰਾਂ ਨੂੰ ਰੋਡ ਦੇ ਕਿਨਾਰਿਆਂ ਤੇ ਖੜ੍ਹਾ ਕਰ ਦਿੱਤਾ, ਜਿਸ ਨਾਲ ਤਕਰੀਬਨ ਕਈ-ਕਈ ਕਿਲੋਮੀਟਰ ਤੱਕ ਟਰੈਕਟਰ ਹੀ ਟਰੈਕਟਰ ਦਿਖਾਈ ਦਿੱਤੇ। ਤਸਵੀਰਾਂ ਮਲੇਰਕੋਟਲਾ ਦੀਆਂ ਨੇ, ਜਿੱਥੇ ਰੋਸ ਪ੍ਰਦਰਸ਼ਨ ਕਰਨ ਆਏ ਕਿਸਾਨਾਂ ਨੇ ਵੱਡਾ ਟਰੈਕਟਰ ਮਾਰਚ ਕਰਦੇ ਐਲਾਨ ਕੀਤਾ ਕਿ ਹਾਲੇ ਸਿਰਫ ਟ੍ਰੇਲਰ ਹੀ ਹੈ ਅਤੇ ਜੇਕਰ ਕੇਂਦਰ ਨੇ ਕਿਸਾਨਾਂ ਪ੍ਰਤੀ ਆਪਣੀ ਰਵੱਈਆ ਨਾ ਬਦਲਿਆ ਤਾਂ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਨੂੰ ਹੋਰ ਵੀ ਵੱਡਾ ਅਤੇ ਤਿੱਖਾ ਕੀਤਾ ਜਾਵੇਗਾ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ?
ਰਜਿੰਦਰ ਸਿੰਘ ਭੋਗੀਵਾਲ।
ਜਿਹੜਾ ਅੱਜ ਦਾ ਇਹ ਮੁੱਦਾ, ਕੀ ਮੁੱਦਾ ਲੈ ਕੇ ਚੱਲੇ ਹੋ ਤੁਸੀਂ?
ਇਹ ਮੁੱਦਾ ਇਹ ਹੈ ਜੀ, WTO ਜਿਹੜੀ ਸੰਸਥਾ, ਵਪਾਰਕ ਸੰਸਥਾ, ਜਿਹੜੀ ਪੂਰੇ ਵਰਲਡ ਨੂੰ ਬੁਰੀ ਤਰ੍ਹਾਂ ਨਿਗਲ ਰਹੀ ਆ, ਹਰ ਤਰ੍ਹਾਂ ਨਿਗਲ ਰਹੀ ਆ, ਅਸੀਂ ਉਸ ਦੇ ਖਿਲਾਫ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵਿਰੋਧ ਕਰਦੇ ਹਾਂ। ਸਰਕਾਰ ਨੂੰ ਵੀ ਕਹਿੰਦੇ ਹਾਂ, ਇਹ ਤੋਂ ਬਾਹਰ ਆ ਜਾਓ। ਜਿੰਨਾ ਚਿਰ ਸਰਕਾਰ ਬਾਹਰ ਨਹੀਂ ਆਉਂਦੀ, ਸਾਡਾ ਸੰਘਰਸ਼ ਤੇਜ਼ ਹੋਊਗਾ। ਓਨਾ ਚਿਰ ਤੱਕ ਸੰਘਰਸ਼ ਜਾਰੀ ਰਹੂਗਾ, ਜਿੰਨਾ ਚਿਰ WTO ਤੋਂ ਬਾਹਰ ਸਰਕਾਰ ਸਾਡੀ ਨਹੀਂ ਆਉਂਦੀ।
ਤੇ ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ, ਤੇ ਤਕਰੀਬਨ ਕਿੰਨੇ ਟਰੈਕਟਰਾਂ ਦੇ ਨਾਲ ਤੁਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਜੀ?
ਹਾਂਜੀ।
ਕਿੰਨੇ ਕੁ ਟਰੈਕਟਰਾਂ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਤੁਸੀਂ?
ਸਾਡੇ ਕੋਲੇ 400-500 ਟਰੈਕਟਰ ਹੈ ਜੀ ਉਰੇ ਬਲਾਕ ਅਹਿਮਦਗੜ੍ਹ ਦਾ।
ਜੀ। ਜੀ।
ਬਾਕੀ ਸਾਰੇ ਬਲਾਕਾਂ ਨੇ ਅੱਡ ਅੱਡ ਕੀਤਾ। ਭਾਰਤ ਪੱਧਰ ਤੇ ਅਲੱਗ ਚੱਲ ਰਿਹਾ। ਪੂਰੇ ਭਾਰਤ 'ਚ ਅੱਜ WTO ਦਾ ਵਿਰੋਧ ਹੋ ਰਿਹਾ।
ਅੱਜ ਉਸ ਦੀ ਮੀਟਿੰਗ ਹੈ ਅਬੂ ਧਾਬੀ 'ਚ, ਅਸੀਂ ਉਸ ਦੇ ਖਿਲਾਫ ਅੱਜ ਬਰਾਬਰ ਰੋਸ ਪ੍ਰਦਰਸ਼ਨ ਕੀਤਾ।
ਉਧਰ ਅੰਮ੍ਰਿਤਸਰ ਵਿੱਚ ਵੀ ਕਿਸਾਨਾਂ ਨੇ ਆਪਣੇ ਟਰੈਕਟਰ ਸੜਕਾਂ ਤੇ ਉਤਾਰੇ। ਕਿਸਾਨਾਂ ਨੇ ਕੇਂਦਰ ਦੀ ਮੋਦੀ ਸਰਕਾਰ ਖਿਲਾਫ ਵੱਡਾ ਰੋਸ ਪ੍ਰਦਰਸ਼ਨ ਕੀਤਾ। ਇਸ ਦੌਰਾਨ ਕਿਸਾਨ ਆਗੂਆਂ ਨੇ ਇਲਜ਼ਾਮ ਲਗਾਇਆ ਕਿ ਕਿਸਾਨ ਕੇਂਦਰ ਦੀ ਮੋਦੀ ਸਰਕਾਰ ਨੂੰ ਵਾਅਦੇ ਯਾਦ ਕਰਵਾਉਣ ਲਈ ਸੜਕਾਂ ਤੇ ਉਤਰੇ ਨੇ। ਉਹਨਾਂ ਕਿਹਾ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਅਜੇ ਵੀ ਲਾਗੂ ਨਹੀਂ ਹੋਇਆ। ਇਸੇ ਤਰ੍ਹਾਂ ਪ੍ਰਦੂਸ਼ਣ ਐਕਟ ਨੂੰ ਵੀ ਸਰਕਾਰ ਵੱਲੋਂ ਹਾਲੇ ਤੱਕ ਲਾਗੂ ਨਹੀਂ ਕੀਤਾ ਗਿਆ।
ਜੀ, ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਦੱਸੋ।
ਮੈਂ ਜੀ ਗੁਰਦੇਵ ਸਿੰਘ ਵਰਪਾਲ, ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ।
ਕੀ ਪ੍ਰੋਗਰਾਮ ਲਿਖਿਆ ਗਿਆ ਤੇ ਕਿੱਥੇ ਲਿਖਿਆ ਗਿਆ ਜੀ?
ਵੇਖੋ ਜੀ, ਅੱਜ ਅਸੀਂ ਜਿਹੜਾ ਸੀਗਾ ਐਮਐਸਪੀ ਗਰੰਟੀ ਕਾਨੂੰਨ ਲੈਣ ਦਾ ਕਰਕੇ ਜਿਹੜਾ ਰੋਸ ਪ੍ਰਦਰਸ਼ਨ ਲਗਾਤਾਰ ਕਰ ਰਹੇ ਹਾਂ, ਤੇ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਵਾ ਲਿਖਿਆ ਗਿਆ ਵੀ ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਟਰੈਕਟਰ ਜਿਹੜੇ ਆ ਉਹਨਾਂ ਨੂੰ ਸੜਕਾਂ ਦੇ ਉੱਤੇ ਲਿਆਣ ਕੇ ਦਿੱਲੀ ਵੱਲ ਨੂੰ ਮੂੰਹ ਕਰਕੇ ਖਿਲਾਰਾਂਗੇ।
ਨਾਮ ਤੇ ਜਥੇਬੰਦੀ ਦਾ ਨਾਮ ਦੱਸੋ।
ਸੁਖਜਿੰਦਰ ਸਿੰਘ ਮਾਹੂ, ਕਿਸਾਨ ਸੰਘਰਸ਼ ਕਮੇਟੀ ਤੋਂ ਮਾਝਾ ਜ਼ੋਨ ਪ੍ਰਧਾਨ।
ਪ੍ਰਧਾਨ ਜੀ, ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ ਨੀਤੀ ਕੀ ਲੱਗ ਰਹੀ ਹੈ ਪੰਜਾਬ ਦੇ ਵਿੱਚ?
ਇਹ WTO ਦੇ ਦਬਾਅ ਹੇਠ ਭਾਰਤ ਸਰਕਾਰ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਧੱਕਾ ਕਰ ਰਹੀ ਆ। ਇਹ WTO ਦਾ ਮੈਂਬਰ ਆ ਭਾਰਤ, ਔਰ ਉਹਦੇ ਕਾਰਨ ਹੀ ਸਾਡੀ MSP ਲਾਗੂ ਨਹੀਂ ਹੋ ਰਹੀ, ਉਹਦੇ ਕਾਰਨ ਹੀ ਸਾਡੇ ਉੱਪਰ ਪਹਿਲਾਂ ਕਾਨੂੰਨ ਥੋਪੇ ਗਿਆ ਸੀ, ਉਹਦੇ ਕਾਰਨ ਹੀ ਕਿਸਾਨਾਂ ਦੇ ਨਾਲ ਇਹ ਧੱਕਾ ਕਰ ਰਹੇ ਆ।
ਜਦਕਿ ਗੁਰਦਾਸਪੁਰ 'ਚ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਅਤੇ ਹੋਰਨਾਂ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ ਅਤੇ ਹਾਈਵੇ ਤੇ ਇੱਕ ਲਾਈਨ ਤੇ ਟਰੈਕਟਰ ਖੜੇ ਕਰਕੇ ਚੱਕਾ ਜਾਮ ਕੀਤਾ ਗਿਆ। ਉੱਥੇ ਹੀ ਵੱਡੀ ਗਿਣਤੀ 'ਚ ਹਾਈਵੇ ਤੇ ਟਰੈਕਟਰ ਦੇਖਣ ਨੂੰ ਮਿਲੇ ਅਤੇ ਲੰਮੀਆਂ ਕਤਾਰਾਂ 'ਚ ਟਰੈਕਟਰ ਖੜੇ ਕੀਤੇ ਗਏ। ਇਸ ਦੌਰਾਨ ਕਿਸਾਨਾਂ ਨੇ WTO ਦਾ ਪੁਤਲਾ ਵੀ ਸਾੜਿਆ ਅਤੇ ਮੰਗ ਕੀਤੀ ਕਿ ਖੇਤੀ ਨੂੰ WTO 'ਚੋਂ ਬਾਹਰ ਕੀਤਾ ਜਾਵੇ।
ਰਾਜਗੁਰਿੰਦਰ ਸਿੰਘ ਘੁਮਾਣ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਜਿਹੜਾ ਇੱਕ ਟਰੈਕਟਰ ਹਾਈਵੇ, ਜਿਹੜੇ ਵੱਡੇ ਹਾਈਵੇ ਦਿੱਲੀ ਨੂੰ ਜਾ ਰਹੇ ਨੇ, ਉਹਦੇ ਉੱਪਰ ਦਿੱਲੀ ਵੱਲ ਨੂੰ ਮੂੰਹ ਕਰਕੇ ਲੰਮੀਆਂ ਲਾਈਨਾਂ ਟਰੈਕਟਰ ਦੀਆਂ ਲੰਮੀਆਂ ਕਤਾਰਾਂ, ਮੈਨੂੰ ਲੱਗਦਾ ਸਾਰਾ ਹਾਈਵੇ ਹੀ ਭਰ ਜਾਣਾ। ਤੁਸੀਂ ਦੇਖ ਲਓ, ਆ ਥੋੜੇ ਚਿਰ ਦੇ ਵਿੱਚ ਹੀ ਆ ਕਿੰਨੀ ਦੂਰ ਤੱਕ ਚਲਾ ਗਿਆ ਵਾ ਹਾਈਵੇ। ਤੇ ਇਹ ਇਸ ਕਰਕੇ ਆ ਕਿ ਆਪਾਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਟਰੈਕਟਰਾਂ ਦੇ ਮਗਰ ਟਰਾਲੀਆਂ ਪੈ ਕੇ ਇਹਨਾਂ ਨੂੰ ਸੈਲਫ ਵੱਜ ਕੇ ਤੁਹਾਡੇ ਵੱਲ ਆਉਂਦਿਆਂ ਟਾਈਮ ਨਹੀਂ ਲੱਗਣਾ। ਮੋਦੀ ਸਾਹਿਬ ਨੂੰ ਇਹ ਕਹਿ ਰਹੇ ਆ ਕਿ ਤੁਸੀਂ ਇਹ ਜਿੱਦ ਛੱਡ ਦਿਓ ਕਿ ਅਸੀਂ ਉੱਥੇ ਬਾਰਡਰ ਬਣਾ ਕੇ ਆਪਣੇ ਲੋਕਾਂ ਨੂੰ ਆਪਣੇ ਪੰਜਾਬ 'ਚ ਨਹੀਂ ਘੁੰਮਣ ਦੇਣਾ। ਜਿਹੜਾ ਕੋਈ ਪੰਜਾਬ ਦੇ ਵਿੱਚ ਸਾਡੀ ਮਰਜ਼ੀ ਤੋਂ ਬਗੈਰ ਪੈਰ ਇੱਧਰ ਰੱਖੂਗਾ ਜਾਂ ਇੱਧਰ, ਉਹਨੂੰ ਗੋਲੀ ਮਾਰਾਂਗੇ। ਇਹ ਗੱਲ ਉਹ ਛੱਡ ਦੇਣ ਔਰ ਉਹਨਾਂ ਦੀਆਂ ਗੱਲਾਂ ਸੁਣਨ। ਗੱਲਾਂ ਮੰਨਣੀਆਂ ਤੇ ਅੱਗੇ ਦੀ ਗੱਲ ਆ, ਸੁਣਨ ਤੇ ਸਹੀ ਉਹਨਾਂ ਦੀ।
ਦੱਸੀਏ ਕਿ ਕਿਸਾਨ ਸ਼ੁਭਕਰਨ ਦੀ ਮੌਤ ਤੇ ਰੋਸ ਵਜੋਂ ਅਤੇ ਖੇਤੀ ਨੂੰ WTO ਵਿੱਚੋਂ ਬਾਹਰ ਕਰਨ ਦੀ ਮੰਗ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇਸ਼ ਭਰ ਵਿੱਚ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਕਿ ਕਿਸਾਨਾਂ ਦਾ ਵੱਡਾ ਹੁੰਗਾਰਾ ਮਿਲਿਆ। ਹਾਲਾਂਕਿ ਇਸ ਮਾਰਚ ਦਾ ਸਰਕਾਰ ਤੇ ਕੀ ਅਸਰ ਹੋਵੇਗਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਮਲੇਰਕੋਟਲਾ ਤੋਂ ਪ੍ਰਕਾਸ਼ ਸ਼ਰਮਾ, ਗੁਰਦਾਸਪੁਰ ਤੋਂ ਰੋਹਿਤ ਗੁਪਤਾ ਅਤੇ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.